ਮਾੜੇ ਅਨਸਰਾਂ ਅਤੇ ਨਸ਼ੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਫਗਵਾੜਾ ਦੇ ਥਾਣਾ ਰਾਵਲਪਿੰਡੀ ਦੀ ਪੁਲਿਸ ਨੇ ਗਸ਼ਤ ਦੌਰਾਨ ਇੱਕ ਔਰਤ ਨੂੰ ਨਸ਼ੀਲੇ ਟੀਕਿਆਂ ਤੇ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਹੈ। ਜਿਸ ਬਾਰੇ ਜਾਣਕਾਰੀ ਦਿੰਦਿਆਂ ਥਾਣਾ ਰਾਵਲਪਿੰਡੀ ਦੇ ਐਸਐਚਓ ਲਾਭ ਸਿੰਘ ਨੇ ਦੱਸਿਆ ਕਿ ਫੜੀ ਗਈ ਔਰਤ ਦੀ ਪਹਿਚਾਣ ਸੋਨੀਆ ਵਾਸੀ ਚਾਹਲ ਨਗਰ ਫਗਵਾੜਾ, ਹਾਲ ਵਾਸੀ ਰਾਵਲਪਿੰਡੀ ਵਜੋਂ ਹੋਈ ਹੈ, ਜਿਸ ਖਿਲਾਫ ਬਣਦਾ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜੀ ਸੀਨੀਅਰ ਪੁਲਿਸ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ ਜਿਹੜੀ ਅਸੀਂ ਨਸ਼ੇ ਪ੍ਰਤੀ ਮੁਹਿੰਮ ਵਿੱਢੀ ਹੋਈ ਆ, ਉਸ ਦੇ ਸੰਬੰਧ ਵਿੱਚ ਕੱਲ੍ਹ ਐਸਆਈ ਜਗਦੀਸ਼ ਪ੍ਰਸਾਦ ਜਿਹੜੇ ਆ, ਇਹਨਾਂ ਨੇ ਲਖਪੁਰ ਨੂੰ ਰਾਵਲਪਿੰਡੀ ਤੋਂ ਜਿਹੜਾ ਜਾਂਦਾ ਰੋਡ, ਉੱਥੇ ਨਾਕਾ ਲਾਇਆ ਹੋਇਆ ਸੀਗਾ ਤੇ ਇੱਕ ਲੇਡੀ ਜਿਹੜੀ ਆ ਉਹ ਆ ਰਹੀ ਸੀਗੀ। ਲੇਡੀ ਨੂੰ ਜਿਹੜਾ ਉਹ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਉਹ ਖੱਬੇ ਸੱਜੇ ਹੋਣ ਲੱਗੀ ਸੀਗੀ ਤੇ ਇਹਨਾਂ ਨੇ ਪੁਲਿਸ ਲੇਡੀ ਦੀ ਹਿੰਮਤ ਦੇ ਨਾਲ, ਉਹਦੀ ਸਪੋਰਟ ਦੇ ਨਾਲ ਉਹਨੂੰ ਕਾਬੂ ਕੀਤਾ ਤੇ ਨਾਮ ਪਤਾ ਪੁੱਛਿਆ। ਨਾਮ ਉਹਦਾ ਜਿਹੜੀ ਸੋਨੀਆ, ਵਾਈਫ ਆਫ ਕਰਨ, ਵਾਸੀ ਰਾਵਲਪਿੰਡੀ। ਰਾਵਲਪਿੰਡੀ ਇਹਦਾ ਪੇਕਿਆਂ ਦਾ ਪਿੰਡ ਹੈ, ਵੈਸੇ ਉੱਦਾਂ ਚਾਹਲ ਨਗਰ ਫਗਵਾੜੇ ਦੀ ਰਹਿਣ ਵਾਲੀ ਹੈ।
ਸਰ, ਪਹਿਲੋਂ ਵੀ ਹੈ ਇਹਨਾਂ ਦੇ ਕੋਈ?
ਇਹਨਾਂ ਦੇ ਉੱਤੇ ਪਹਿਲਾਂ ਵੀ 379 ਬੀ ਦਾ ਮੁਕੱਦਮਾ ਦਰਜ ਹੈ।
ਤੇ ਕੀ ਸਰ ਬਰਾਮਦ ਕੀ ਹੋਇਆ ਇਹਨਾਂ ਕੋਲ?
ਇਹਨਾਂ ਦੇ ਕੋਲੋਂ ਬਰਾਮਦਗੀ ਹੋਈ ਹੈ ਜੀ 7 ਟੀਕੇ ਆ ਤੇ 120 ਗੋਲੀਆਂ ਨਸ਼ੇ ਵਾਲੀਆਂ।
ਤੇ ਇਹ ਸਰ ਕੀ ਖੁਦ ਆਦੀ ਉਦੀ ਜਾਂ ਅੱਗੇ ਵੇਚਣ ਦਾ ਕੰਮ ਕਰਦੇ ਆ?
ਇਹ ਵੇਚਣ ਦਾ ਕੰਮ ਕਰਦੀ ਹੈ ਜੀ, ਖੁਦ ਨਹੀਂ ਕਰਦੀ, ਇਹ ਵੇਚਣ ਦਾ ਕੰਮ ਕਰਦੀ ਹੈ।
ਸਰ, ਇਹ ਸ਼ਾਦੀਸ਼ੁਦਾ ਵਾ?
ਸ਼ਾਦੀ, ਸੈਕੰਡ ਮੈਰਿਜ ਇਹਦੀ ਤੇ ਇਹ ਜਿਹੜੀ ਆ ਆਪਣਾ ਪਹਿਲਾਂ ਵੀ ਇਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਹੈ ਥਾਣੇ ਸਦਰ 379 ਬੀ ਚ ਦਰਜ ਹੈ।
ਤੇ ਹੁਣ ਤੱਕ ਦੀ ਜਾਂਚ ਸਰ ਸਾਹਮਣੇ ਆਇਆ ਵੀ ਕਦੋਂ ਤੋਂ ਇਹ ਕੰਮ ਕਰ ਰਹੀ ਹੈ?
ਇਹ ਜੀ ਮੈਰਿਜ ਤੋਂ ਬਾਅਦ ਲੱਗੀ, ਕੁਝ ਕਰੀਬ 6 ਮਹੀਨੇ ਤੋਂ।
ਤੇ ਹੁਣ ਕੀ ਕਾਰਵਾਈ ਸਰ ਕੀਤੀ ਜਾ ਰਹੀ?
ਇਹਦੇ ਖਿਲਾਫ FIR ਦਰਜ ਹੋ ਗਈ ਹੈ ਜੀ ਤੇ ਤਫਤੀਸ਼ ਜਾਰੀ ਹੈ। ਅੱਜ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਜੋ ਵੀ ਫਰਦਰ ਅੱਗੇ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।